Gurbani ਵਿੱਚ ਸ਼ਬਦ ਹੈ, ਖੋਜਉ ਤਾ ਕੇ ਚਰਣ ਕਹੋ ਕਤ ਪਾਈਐ, ਹਰਿ ਸੋਈ ਜਤਨ ਬਤਾਏ ਸਖੀ ਪ੍ਰਿਉ ਪਾਈਐ। ਜਿਹੜੀ ਆਤਮਾ ਨੂੰ ਪ੍ਰਭੂ ਮਿਲਣ ਦੀ ਪਿਆਸ ਹੈ ਨਾ, ਜਿਹਦੇ ਅੰਦਰ ਇਹੋ ਜਿਹੀ ਪਿਆਸ ਹੈ ਕਿ ਮੇਰੀ ਵਿਛੜੀ ਆਤਮਾ ਪ੍ਰਭੂ ਨਾਲ ਮਿਲ ਜਾਏ, ਉਹੋ ਜਿਹੀ ਆਤਮਾ ਨੂੰ ਆਪਾਂ ਇਸ ਤਰ੍ਹਾਂ ਦੀ ਸਲਾਹ ਨਹੀਂ ਦੇ ਸਕਦੇ ਕਿ ਕੋਈ ਨਵਾਂ ਬਿਜ਼ਨਸ ਇੱਦਾਂ ਦਾ ਸ਼ੁਰੂ ਕਰ ਲਓ, ਬੜਾ ਨਫਾ ਹੋ ਜਾਏਗਾ, ਕੋਈ ਇਹੋ ਜਿਹੀ ਪ੍ਰਾਪਰਟੀ ਲੈ ਲਓ, ਪਲੋਟ ਲੈ ਲਓ ਜਿਹੜਾ ਬਹੁਤ ਤਰੱਕੀ ਕਰ ਜਾਏਗਾ, ਜਿਹਦੀ ਕੀਮਤ ਵੱਧ ਜਾਏਗੀ, ਕੋਈ ਸਟਾਰਟਅਪ ਸ਼ੁਰੂ ਕਰ ਲੈਂਦੇ ਬਿਜ਼ਨਸ ਦਾ, ਜਾਂ ਕੋਈ ਇਸ ਤਰ੍ਹਾਂ ਕਰੋ, ਕੋਈ ਇਹੋ ਜਿਹੀ ਕਰੰਸੀ ਜਿਹੜੀ ਕ੍ਰਿਪਟੋ ਕਰੰਸੀ ਵਗੈਰਾ ਇੱਦਾਂ ਦੀ ਚੀਜ਼ ਲੈ ਲਓ। ਉਹਨੂੰ ਨਹੀਂ ਜਚੇਗਾ, ਕਿਉਂਕਿ ਉਹਦਾ ਮਕਸਦ ਇਹ ਹੈ ਨਾ ਕਿ ਆਤਮਾ ਵਿਛੜੀ ਹੈ ਜਿਹੜੀ, ਉਹ ਪ੍ਰਭੂ ਨਾਲ ਮਿਲ ਜਾਏ, ਉਹਦੀ ਪਿਆਸ ਅਲੱਗ ਹੈ। ਅਤੇ ਪ੍ਰਭੂ ਕਿਰਪਾ ਕਰਨ, ਆਪਣੀ ਵੀ ਆਤਮਾ ਦੀ ਜਿਹੜੀ ਪਿਆਸ ਹੈ ਨਾ, ਮਕਸਦ ਹੈ, ਉਹ ਤੋਂ ਵਿਚਲਿਤ ਨਾ ਹੋਈਏ, ਕਿਉਂਕਿ ਇਹੋ ਜਿਹੀਆਂ ਸਲਾਹ ਮਿਲ ਜਾ ਮਿਲ ਜਾਣ ਅਤੇ ਆਪਾਂ ਮੰਨ ਵੀ ਲਈਏ ਅਤੇ ਫਿਰ ਆਪਣੀ ਜਿਹੜੀ ਮੰਜ਼ਿਲ ਹੈ ਨਾ, ਉਹ ਆਪਾਂ ਨੂੰ ਮਿਲ ਨਹੀਂ ਸਕਦੀ, ਕਿਉਂਕਿ ਜੀਵਨ ਮਨੋਰਥ ਇਹੀ ਹੈ ਕਿ ਆਪਣੀ ਆਤਮਾ ਏਕ ਓੰਕਾਰ ਪ੍ਰਭੂ ਵਿੱਚ ਲੀਨ ਹੋਵੇ। ਕਿੰਨਾ ਖੂਬਸੂਰਤ ਸ਼ਬਦ ਹੈ ਨਾ, ਖੋਜਉ ਤਾ ਕੇ ਚਰਣ ਕਹੋ ਕਤ ਪਾਈਐ, ਹਰਿ ਸੋਈ ਜਤਨ ਬਤਾਏ ਸਖੀ ਪ੍ਰਿਉ ਪਾਈਐ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।